ਆਪਾਂ ਆਏ ਜਿਹੜੇ ਮਾੜੇ ਮੋਟੇ ਕਰਦੇ ਆ ਨਾ, ਉਹ ਫਟਾਫਟ ਅੰਦਰ ਖਰਾਬ ਹੋ ਗਈ, ਠੀਕ ਹੈ ਨਾ? ਇੰਨੇ ਹੋਣਗੇ 2000 ਪਿੰਡ ਦੀ ਤੁਹਾਡੀ ਵੋਟ ਹੈ, ਵੱਧ ਤੋਂ ਵੱਧ 30 40 ਘਰ ਦੇ ਮੈਂਬਰ ਹੋਣਗੇ ਉਹਦੇ, ਇੰਨੇ ਕੀ ਹੈ, ਇਸ ਤੋਂ ਵੱਧ ਤਾਂ ਹੈ ਨਹੀਂ। ਤੇ ਆਪਾਂ ਸਾਰੇ ਲੱਗੋ ਤਕੜੇ ਹੋ ਕੇ। ਹਾਂਜੀ।
ਇਸ ਪਿੰਡ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਸਰਪ੍ਰਾਈਜ਼ ਚੈਕਿੰਗ ਕੀਤੀ ਜਾ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਘਰ ਘਰ ਜਾ ਕੇ ਪੁਲਿਸ ਜਿਹੜੀ ਕਿ ਚੈਕਿੰਗ ਕਰ ਰਹੀ ਹੈ। ਦੱਸਦੀ ਕਿ ਖੰਨਾ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਿਹੜੀ ਕਿ ਕਿੰਨੀ ਤੇਜ਼ੀ ਦੇ ਨਾਲ ਇਹ ਮੁਹਿੰਮ ਚਲਾਈ ਗਈ ਹੈ, ਤਾਂ ਪੁਲਿਸ ਦੇ ਵੱਲੋਂ ਅਚਨਚੇਤ ਜਿਹੜੀ ਕਿ ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪੂਰਾ ਪਿੰਡ ਸੀਲ ਕਰਕੇ ਸ਼ੱਕੀ ਘਰਾਂ ਦੀ ਤਲਾਸ਼ੀ ਲਈ ਗਈ ਹੈ ਤੇ ਕਈ ਵਾਹਨ ਜਿਹੜੇ ਕਿ ਪੁਲਿਸ ਦੇ ਵੱਲੋਂ ਜ਼ਬਤ ਕੀਤੇ ਗਏ ਨੇ। ਦੱਸ ਦਈਏ ਕਿ ਕੁਝ ਸ਼ੱਕੀ ਵਿਅਕਤੀਆਂ ਨੂੰ ਵੀ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਡੀਜੀਪੀ ਦੇ ਵੱਲੋਂ ਇਹ ਹੁਕਮ ਦਿੱਤੇ ਗਏ ਸੀ ਕਿ ਪੰਜਾਬ ਪੁਲਿਸ ਦੇ ਵਿੱਚ ਹੁਣ ਨਸ਼ਾ ਨੂੰ ਖਤਮ ਕਰਨਾ ਹੈ, ਤਾਂ ਇਸ ਮੁਹਿੰਮ ਦੇ ਤਹਿਤ ਅੱਜ ਪੰਜਾਬ ਪੁਲਿਸ ਦੇ ਵੱਲੋਂ ਜਿਹੜੇ ਕਿ ਘਰ ਘਰ ਦੇ ਵਿੱਚ ਜਾ ਕੇ ਇਸ ਪਿੰਡ ਨੂੰ ਪੂਰਾ ਸੀਲ ਕਰਕੇ ਤਲਾਸ਼ੀ ਲਈ ਜਾ ਰਹੀ ਹੈ। ਅਚਨਚੇਤ ਜਿਹੜੀ ਕਿ ਸਰਪ੍ਰਾਈਜ਼, ਦੱਸ ਦਈਏ ਕਿ ਸਰਪ੍ਰਾਈਜ਼ ਚੈਕਿੰਗ ਕੀਤੀ ਜਾ ਰਹੀ ਹੈ। ਕਿਸੇ ਨੂੰ ਵੀ ਕੁਝ ਨਹੀਂ ਪਤਾ ਸੀਗਾ ਕਿ ਪੁਲਿਸ ਕਦੋਂ ਆ ਗਈ। ਤਾਂ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਅਚਨਚੇਤ ਚੈਕਿੰਗ ਕੀਤੀ ਗਈ ਹੈ ਤੇ ਪੂਰੇ ਘਰ ਨੂੰ ਖੰਗਾਲ ਰਹੀ ਹੈ। ਦੱਸ ਦਈਏ ਕਿ ਨਸ਼ਾ ਵੇਚਣ ਵਾਲੇ ਤੇ ਨਸ਼ਾ ਨੂੰ ਬੜਾਵਾ ਦੇਣ ਵਾਲੇ ਤੇ ਨਸ਼ਾ ਖਾਣ ਵਾਲੇ, ਨਸ਼ਾ ਕਰਨ ਵਾਲਿਆਂ ਨੂੰ ਹੁਣ ਖੈਰ ਨਹੀਂ, ਕਿਉਂਕਿ ਹੁਣ ਪੰਜਾਬ ਪੁਲਿਸ ਉਹਨਾਂ ਨੂੰ ਹਿਰਾਸਤ ਦੇ ਵਿੱਚ ਲੈ ਰਹੀ ਹੈ। ਦੱਸ ਦਈਏ ਕਿ ਖੰਨਾ ਦੇ ਵਿੱਚ ਇਹ ਮੁਹਿੰਮ ਚਲਾਈ ਜਾ ਰਹੀ ਹੈ ਤੇ ਪੰਜਾਬ ਪੁਲਿਸ ਦਾ ਕਹਿਣਾ ਹੈ ਕਿ ਇਸ ਪਿੰਡ ਨੂੰ ਪੂਰਾ ਨਸ਼ੇ ਤੋਂ ਜਿਹੜਾ ਕਿ ਮੁਕਤ ਕੀਤਾ ਜਾਵੇਗਾ, ਇਸ ਪਿੰਡ ਦੇ ਵਿੱਚੋਂ ਨਸ਼ੇ ਦਾ ਬਾਈਕਾਟ ਕੀਤਾ ਜਾਵੇਗਾ। ਦੱਸ ਦਈਏ ਕਿ ਇਹ ਕਦਮ ਪੰਜਾਬ ਨੂੰ ਨਸ਼ਾ ਮੁਕਤ ਅਤੇ ਅਪਰਾਧ ਮੁਕਤ ਸੂਬਾ ਬਣਾਉਣ ਦੇ ਲਈ ਪੰਜਾਬ ਪੁਲਿਸ ਦੇ ਵੱਲੋਂ ਨਸ਼ਾ ਤਸਕਰੀ, ਸਮਾਜ ਵਿਰੋਧੀ ਅਨਸਰਾਂ ਤੇ ਅਪਰਾਧੀਆਂ ਦੇ ਉੱਤੇ ਸ਼ਿਕੰਜਾ ਕਸਣ ਲਈ ਜਿਹੜੀ ਕਿ ਚਲਾਈ ਜਾ ਰਹੀ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਪੁਲਿਸ ਦੇ ਵਿੱਚ ਹੁਣ ਨਸ਼ਾ ਜਲਦ ਹੀ ਖਤਮ ਹੋ ਜਾਵੇਗਾ।
ਅੱਜ ਸਵੇਰੇ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਤਹਿਤ ਤੇ ਮੈਡਮ ਆਈਪੀਐਸ ਅਵਨੀਤ ਕੰਡਲ ਜੀ ਦੇ ਅਗਵਾਈ ਹੇਠ ਅੱਜ ਅਸੀਂ ਪਿੰਡ ਦੇਹੜੂ ਵਿਖੇ ਕੱਸ ਆਪਰੇਸ਼ਨ ਕੀਤਾ ਸੀਗਾ। ਤਕਰੀਬਨ ਸਾਡੇ ਨਾਲ 50 ਤੋਂ 60 ਮੁਲਾਜ਼ਮ ਸੀਗੇ, ਵਿੱਚ ਲੇਡੀ ਫੋਰਸ ਸੀ। ਜਿਹੜੇ ਵੀ ਪਿੰਡ 'ਚ ਕੋਈ ਨਸ਼ਾ ਵੇਚਦੇ ਸੀਗੇ, ਉਹਨਾਂ ਦੇ ਸਾਰਿਆਂ ਦੇ ਘਰ ਸਰਚ ਕੀਤੇ ਨੇ। ਕੁਝ ਬੰਦੇ ਰਾਉਂਡ ਅਪ ਵੀ ਕੀਤੇ ਨੇ ਤੇ ਕੁਝ ਬੰਦੇ ਪਹਿਲਾਂ ਹੀ ਜਿਨ੍ਹਾਂ ਦੇ ਖਿਲਾਫ ਮੁਕੱਦਮੇ ਦਰਜ ਨੇ, ਉਹ ਜੇਲ੍ਹ 'ਚ ਹੈ ਪਿੰਡ 'ਚ। ਅਸੀਂ ਚਾਹੁੰਦੇ ਹਾਂ ਕਿ ਇਹ ਪਿੰਡ ਨੂੰ ਅਸੀਂ ਬਿਲਕੁਲ ਡਰੱਗ ਫ੍ਰੀ ਕਰਾਈਏ, ਤਾਂ ਕਿ ਕੋਈ ਨਸ਼ਾ ਵੇਚਣ ਵਾਲਾ ਜਾਂ ਹੋਰ ਗੈਰ ਕਾਨੂੰਨੀ ਧੰਦਾ ਕਰਨ ਵਾਲਾ ਬਿਲਕੁਲ ਬਖਸ਼ਿਆ ਨਹੀਂ ਜਾਵੇ।
ਸਰ, ਕੀ ਪਰਪਸ ਕੀ ਰਹਿੰਦਾ ਇਸ ਤਰ੍ਹਾਂ ਦੀ ਐਕਟੀਵਿਟੀਜ਼ ਦਾ ਜੀ?
ਇਹਦਾ ਇਹ ਹੈ ਵੀ ਕੋਈ ਸਾਨੂੰ ਸ਼ਿਕਾਇਤ ਮਿਲੀ ਸੀਗੀ ਵੀ ਪਿੰਡ ਦੇਹੜੂ 'ਚ ਦੋ ਚਾਰ ਘਰ ਨੇ ਵੀ ਚੋਰੀ ਛਿਪੇ ਉਹ ਨਸ਼ਾ ਵੇਚਦੇ ਆ, ਤਾਂ ਕਰਕੇ ਅਸੀਂ ਸਰਪ੍ਰਾਈਜ਼ ਅੱਜ ਇਸੇ ਪਿੰਡ 'ਚ ਪਹਿਲੀ ਵਾਰੀ ਸਰਚ ਆਪਰੇਸ਼ਨ ਕੀਤਾ ਸੀਗਾ।
ਸਰ, ਰਾਉਂਡ ਅਪ ਸਰ ਕੀਤੇ ਨੇ ਬੰਦੇ?
ਹਾਂ, ਤਿੰਨ ਚਾਰ ਬੰਦੇ ਰਾਉਂਡ ਅਪ ਵੀ ਕੀਤੇ ਨੇ, ਕੁਝ ਵਹੀਕਲ ਹੈ ਉਹ ਵੀ ਕਬਜ਼ੇ 'ਚ ਲਿੱਤੇ ਨੇ, ਜੋ ਵਿਦਆਊਟ ਡਾਕੂਮੈਂਟ ਹੈ ਉਹ ਵੈਰੀਫਾਈ ਕਰਕੇ ਬਾਅਦ ਛੱਡੇ ਜਾਣਗੇ।
ਸਰ, ਰਿਕਵਰੀ ਵਗੈਰਾ ਕੋਈ ਹੋਈ ਹਾਲੇ ਤੱਕ ਜੀ?
ਨਹੀਂ, ਅਜੇ ਚੱਲ ਰਿਹਾ ਆਪਰੇਸ਼ਨ, ਉਸ ਤੋਂ ਬਾਅਦ ਰਿਕਵਰੀ ਬਾਰੇ ਤੁਹਾਨੂੰ ਡਿਟੇਲ ਦੱਸ ਦਾਂਗੇ।